ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਭੈਣ ਭਰਾ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ। ਬਾਕੀ ਵੀਡੀਓ ਡੇਲੀ ਆ ਹੀ ਰਹੀਆਂ ਵਾ ਤੇ ਛੋਟੀ ਜਿਹੀ ਇੱਕ ਗੱਲ ਕਰਨ ਲੱਗੇ ਆ ਵੀ ਜਿੱਦਾਂ ਹੁਣ ਸਾਡੇ ਵੀਡੀਓ ਵਿੱਚ ਨੈਗੇਟਿਵ ਰੋਲ ਆ ਰਹੇ ਆ ਅਹ ਮੇਰੇ ਤੇ ਜੀਤਾਂ ਦੇ, ਤੇ ਉਹ ਸਾਨੂੰ ਵੀ ਓਪਰੇ ਓਪਰੇ ਜਿਹੇ ਲੱਗਦੇ ਆ ਜੇ ਫੀਲ ਹੁੰਦੇ ਆ, ਤੇ ਤੁਹਾਨੂੰ ਤਾਂ ਚਲੋ ਹੁੰਦੇ ਹੀ ਹੁੰਦੇ ਆ ਕਿਉਂਕਿ ਤੁਸੀਂ ਅੱਜ ਤੱਕ ਸਾਨੂੰ ਜਿਹੜਾ ਵਾ ਉਹ ਪੋਜ਼ਿਟਿਵ ਰੋਲ ਵਿੱਚ ਹੀ ਦੇਖਿਆ ਵਾ।
ਚੰਗੇ ਭਰਾ ਭਰਜਾਈ ਵੇਖਿਆ ਵਾ, ਮਾੜੇ ਭਰਾ ਭਰਜਾਈ ਦਾ ਰੋਲ ਅਸੀਂ ਹੁਣ ਮਤਲਬ ਕਿ ਹੁਣ ਕਰਨਾ ਸ਼ੁਰੂ ਕੀਤਾ।
ਹਾਂ, ਹੁਣ ਕਰਨਾ ਸ਼ੁਰੂ ਕੀਤਾ ਵਾ। ਤੇ ਜਿੱਦਾਂ ਤੁ- ਤੁਸੀਂ ਨਹੀਂ ਐਕਸੈਪਟ ਕਰ ਪਾ ਰਹੇ ਉਸ ਚੀਜ਼ ਨੂੰ ਵੀ ਨਹੀਂ ਇਹ ਚੰਗੇ ਹੀ ਆ, ਇਹਨਾਂ ਨੂੰ ਇਹ ਰੋਲ ਜਿਹੜਾ ਨਾ ਦਿਓ ਜਾਂ ਇਹ ਰੋਲ ਵਿੱਚ ਸਹੀ ਨਹੀਂ ਲੱਗਦੇ, ਉਹ ਚੀਜ਼ ਹੋ ਜਾਂਦੀ ਕਰੈਕਟਰ ਦੇ ਹਿਸਾਬ ਨਾਲ। ਜਿਵੇਂ ਦਾ ਸਾਨੂੰ ਰੋਲ ਮਿਲਦਾ ਵਾ, ਕਰੈਕਟਰ ਮਿਲਦਾ, ਉਸੇ ਤਰ੍ਹਾਂ ਦਾ ਆਪਾਂ ਪਲੇ ਕਰਦੇ ਆ। ਤੇ ਐਵੇਂ ਦੀ ਗੱਲ ਨਹੀਂ ਆ ਵੀ ਜੇ ਅਸੀਂ ਉਹਦੇ ਨਾਲ ਮਾੜਾ ਕਰ ਰਹੇ ਆ ਆਪਾਂ ਮਾੜਾ ਹੀ ਹੋਵਾਂਗੇ, ਜਾਂ ਸੰਦੀਪ ਨਾਲ ਚੰਗਾ ਕਰ ਰਹੇ ਆ ਤਾਂ ਆਪਾਂ ਚੰਗੇ ਹੀ ਹੋਵਾਂਗੇ ਆਪਣੀ ਲਾਈਫ ਵਿੱਚ। ਉਹ ਚਲੋ ਰੋਲ ਇੱਕ ਅਲੱਗ ਚੀਜ਼ ਹੋ ਜਾਂਦਾ, ਉਹ ਐਕਟਿੰਗ ਆ ਜਾਂਦੀ ਆ, ਉਹ ਇੱਕ ਵੀਡੀਓ ਜਸਟ ਹਨਾ। ਤੇ ਬੜੇ ਕਮੈਂਟ ਵੀ ਆਉਂਦੇ ਆ ਵੀਡੀਓ ਦੇ ਥੱਲੇ ਵੀ, ਹਾਸਾ ਵੀ ਆਉਂਦਾ ਵਾ ਕਮੈਂਟ ਪੜ੍ਹ ਪੜ੍ਹ ਕੇ ਕਈ ਵਾਰ, ਕਈ ਉਹ ਅਹ, ਕਈ ਵਾਰ ਨਾ ਹਾਂ ਉਹ ਚੀਜ਼ ਨੂੰ ਪਰਸਨਲੀ ਲੈ ਜਾਂਦੇ ਆ,
ਕਈ ਕਈ ਜ਼ਿਆਦਾ ਪਰਸਨਲੀ ਹੋ ਜਾਂਦੇ ਨਾ ਕਮੈਂਟਾਂ ਵਿੱਚ, ਤੇ ਕਈ ਜਿਹੜੇ ਭੈਣ ਭਰਾ ਵਾ ਇੰਨਾ ਪਿਆਰ ਕਰਦੇ ਆ ਵੀ ਉਹ ਬਰਦਾਸ਼ਤ ਨਹੀਂ ਕਰ ਸਕਦੇ, ਫਿਰ ਉਹ ਕਮੈਂਟਾਂ ਦੇ ਵਿੱਚ ਇੱਕ ਦੂਜੇ ਨਾਲ ਨੋਕ ਝੋਕ ਹਨਾ ਰਿਪਲਾਈ ਕਰਦੇ ਆ, ਨੋਕ ਝੋਕ ਉਹਨਾਂ ਦੀ ਚੱਲ ਜਾਂਦੀ ਆ।
ਹਾਂ ਰਿਪਲਾਈ ਕਰਦੇ ਆ। ਬਾਕੀ ਵੀਡੀਓ ਨੂੰ ਜਿਹੜਾ ਵਾ ਇੱਕ ਜਸਟ ਵੀਡੀਓ ਵਜੋਂ ਲਿਆ ਕਰੋ। ਅਹ ਜਦੋਂ ਆਪਾਂ ਉਹਨੂੰ ਲਾਈਫ ਦੇ ਨਾਲ ਅਹ, ਕਰ ਲੈਨੇ, ਜੋੜ ਲੈਂਦੇ ਆ, ਤੇ ਉਦੋਂ ਅਹ, ਹੋ ਜਾਂਦਾ ਵਾ ਵੀ ਪਤਾ ਨਹੀਂ ਕਿਉਂ ਇਦਾਂ ਦੇ ਹੈਗੇ ਆ ਜਾਂ ਕੀ ਆ। ਪਰ ਸਾਨੂੰ ਵੀ ਜਿੱਦਾਂ ਇਹ ਰੋਲ ਕਰਕੇ ਨਾ ਓਪਰਾ ਓਪਰਾ ਫੀਲ ਹੁੰਦਾ। ਪਹਿਲਾਂ ਇੱਕ ਦੋ ਦਿਨ ਜਦੋਂ ਆਪਾਂ ਸੰਦੀਪ ਨਾਲ ਗੱਲ ਕਰਨੀ ਸ਼ੁਰੂ ਕੀਤੀ ਵੀ ਮੈਨੂੰ ਉਹਨੇ ਕਹਿਣਾ ਵੀ ਮੈਨੂੰ ਇਦਾਂ ਗੱਲ ਕਰ, ਮੇਰੇ ਨਾਲ ਇਦਾਂ ਬੋਲ, ਤੇ ਉਹ ਮੇਰਾ ਵੀ ਹਾਸਾ ਨਾ ਰੁਕਣਾ ਵੀ ਅ, ਅੱਜ ਤੱਕ ਤੇ ਇਦਾਂ ਦੇ ਰੋਲ ਕੀਤੇ, ਤਿੰਨ ਸਾਲ ਹੋ ਗਏ ਆ ਤੇ ਹੁਣ ਇੱਕਦਮ।
ਉਹਨੇ ਉਹ ਖੁਦ ਕਹਿੰਦੀ ਹੁੰਦੀ ਸੀ ਵੀ ਮੈਨੂੰ ਇਦਾਂ ਬੋਲੋ, ਮੈਨੂੰ ਇਦਾਂ ਗਾਲਾਂ ਕੱਢੋ, ਆਪ ਕੱਢ ਕੱਢ ਕੇ ਦੱਸਦੀ, ਪਰ ਸਾਨੂੰ ਨਾ ਝਾਕਾ ਲੱਗਦਾ ਕਿਉਂਕਿ ਮੈਂ ਸ਼ੁਰੂ ਤੋਂ ਬੇਸ਼ੱਕ ਸੰਦੀਪ ਚਲੋ ਮੇਰੇ ਹਾਣੋ ਹਾਣੀ ਆ, ਪਰ ਮੈਂ ਉਹਨੂੰ ਦੀਦੀ ਆਨੀ ਸ਼ੁਰੂ ਤੋਂ ਜਦੋਂ ਤੋਂ ਮਿਲੇ ਆ।
ਹਾਂ ਹੂੰ
ਤੇ ਫਿਰ ਦੀਦੀ ਤੋਂ ਜਦੋਂ ਸੰਦੀਪ ਕਹਿਣਾ ਉਹ ਗੱਲ ਤੇ ਵੱਡੀ ਲੱਗਦੀ ਸੀ, ਪਰ ਜਦੋਂ ਉਹਨੂੰ ਗਾਲਾਂ ਵੀ ਕੱਢਣੀਆਂ ਉੱਪਰੋਂ ਉਹਨੂੰ ਕਈ ਕੁਛ ਬੋਲਣਾ ਜਿੱਦਾਂ ਬੋਲੀਦਾ ਵੀਡੀਓ ਦੇ ਵਿੱਚ, ਬੜਾ ਅਜੀਬ ਜਿਹਾ ਫੀਲ ਹੁੰਦਾ ਵਾ। ਪਰ ਇਹ ਆ ਵੀ
ਬਾਕੀ ਅ, ਤੁਹਾਡੇ ਕਮੈਂਟਾਂ ਤੋਂ ਇਹ ਪਤਾ ਲੱਗ ਜਾਂਦਾ ਸਾਨੂੰ ਵੀ ਜਿਹੜੀ ਐਕਟਿੰਗ ਹੈ ਵਧੀਆ ਜਾ ਰਹੀ ਹੈ, ਕਿਉਂਕਿ ਜਦੋਂ ਤੁਸੀਂ ਕਮੈਂਟ ਕਰਦੇ ਜੇ ਨਾ, ਉਹ ਤੁਸੀਂ ਦਿਲੋਂ ਕਰਦੇ ਜੇ, ਵੀਡੀਓ ਨੂੰ ਦੇਖ ਕੇ ਤੇ ਜਿਵੇਂ ਦੀ ਅਸੀਂ ਐਕਟਿੰਗ ਕਰਦੇ ਆ, ਜਿਵੇਂ ਦਾ ਸਾਡਾ ਰੋਲ ਹੁੰਦਾ, ਉਹ ਚੀਜ਼ ਨੂੰ ਦੇਖ ਕੇ ਫੀਲ ਕਰਕੇ ਵੀ ਵਾਕਈ ਸੱਚੀ ਇਦਾਂ ਬੋਲਦੇ ਆ ਹਨਾ, ਆਪਣੀ ਭੈਣ ਨੂੰ ਬੋਲਦੇ ਆ ਹਨਾ, ਸੰਦੀਪ ਨੂੰ, ਤੇ ਜੀਤਾ ਸੱਚੀ ਉਵੇਂ ਦਾ ਕਰਦੀ, ਉਹਨਾਂ ਵਿਵਹਾਰ ਕਰ ਰਹੀ ਆ ਹਨਾ। ਉਹ ਚੀਜ਼ ਨੂੰ ਤੁਸੀਂ ਦੇਖਦੇ ਜੇ ਤੇ ਤੁਹਾਨੂੰ ਸੱਚੀ ਫੀਲ ਹੁੰਦਾ ਵੀ ਹਾਂ ਇਸ ਤਰ੍ਹਾਂ ਕਰਦੇ ਆ ਇਹ, ਤੇ ਫਿਰ ਉਹ ਕਮੈਂਟ ਉਦੋਂ ਨਿਕਲਦਾ ਵਾ।
ਹਾਂ ਤੁਹਾਡੇ ਦਿਲੋਂ ਕਮੈਂਟ ਨਿਕਲਦੇ ਆ, ਦਿਲੋਂ ਕਮੈਂਟ ਨਿਕਲਦੇ ਆ।
ਇਹਦਾ ਮਤਲਬ ਸਿੱਧਾ ਸਿੱਧਾ ਇਹੀ ਹੈ ਵੀ ਚਲੋ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ, ਐਕਟਿੰਗ ਤੁਹਾਨੂੰ ਪਸੰਦ ਆਉਣ ਡਈ ਹੈ, ਤੇ ਆਪਣੇ ਵੱਲੋਂ ਆਪਾਂ ਵੀ ਇਹੋ ਕੋਸ਼ਿਸ਼ ਕਰਦੇ ਵੀ ਜੇ ਸਾਨੂੰ ਨੈਗੇਟਿਵ ਰੋਲ ਮਿਲਿਆ ਵਾ ਤੇ ਪੂਰਾ ਜਿਹੜਾ ਵਾ ਉਮੀਦਾਂ ਤੇ ਖਰੇ ਉਤਰੀਏ ਹਨਾ, ਕਿਉਂਕਿ ਉਹਨਾਂ ਨੂੰ ਵੀ ਆਸ ਹੁੰਦੀ ਹੈ ਵੀਡੀਓ ਬਣਾਉਣ ਵਾਲਿਆਂ ਨੂੰ ਵੀ ਅਹ, ਜੇ ਨੈਗੇਟਿਵ ਰੋਲ ਮਿਲਿਆ ਤੇ ਵਧੀਆ ਪਲੇ ਕਰਨ, ਉੱਚੀ ਬੋਲਣ, ਲਾਊਡਲੀ ਥੋੜਾ ਜਿਹਾ ਅਹ, ਅਹ, ਖਿੱਚ ਕੇ ਪੈਣ, ਮੱਥੇ ਤੇ ਚੂੜੀਆਂ, ਸਾਰਾ ਕੁਝ ਜਿਹੜਾ ਵਾ ਉਹ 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 ਚੀਜ਼ ਨਾਲ ਨਾਲ ਹੀ ਚੱਲਦੀ ਆ।
ਹਾਂਜੀ। ਬਾਕੀ ਹਾਂ ਮੈਂ ਇੱਕ ਗੱਲ ਕਹਿਣੀ ਸੀ ਵੀ ਜਿੱਦਾਂ ਵਿੱਚ ਇੱਕ ਮੈਂ ਕਮੈਂਟ ਵੀ ਪੜਿਆ ਸੀ ਤੇ ਉਹ ਆਂਦੇ ਸੀ ਵੀ ਚਲੋ ਤੁਸੀਂ ਵੀਡੀਓ ਤੇ ਬਣਾਉਣ ਡੇ ਹੋ, ਠੀਕ ਹੈ ਨੈਗੇਟਿਵ ਰੋਲ ਆ, ਪਰ ਥੋੜਾ ਤਮੀਜ਼ ਨਾਲ ਬੋਲੋ, ਹੱਦੋਂ ਵੱਧ ਨਾ ਇਦਾਂ ਦਾ ਬੋਲੋ। ਤਮੀਜ਼ ਨਾਲ ਮਤਲਬ ਕਿ ਜੇ ਹੁਣ ਪੂਰਾ ਨੈਗੇਟਿਵ ਰੋਲ ਮਿਲਿਆ ਹਨਾ, ਮਾੜੀ ਭਰਜਾਈ ਮੈਂ ਬਣੀ ਆ, ਤੇ ਮਾੜੀਆਂ ਭਰਜਾਈਆਂ ਦਾ ਤੁਹਾਨੂੰ ਪਤਾ ਹੀ ਆ ਵੀ ਕਿਵੇਂ ਦੀਆਂ ਹੁੰਦੀਆਂ ਵਾ ਸਾਰੀ ਦੁਨੀਆ ਤੇ, ਮਤਲਬ ਕਿ ਕਈ ਪਤਾ ਹੀ ਆ ਸਾਰਿਆਂ ਨੂੰ ਵੀ ਕਿੱਦਾਂ ਦੇ ਹੁੰਦੇ ਆ।
ਹਾਂ, ਪਤਾ ਹੀ ਆ ਸਾਰਿਆਂ ਨੂੰ, ਆਪਾਂ ਆਮ ਘਰਾਂ ਵਾਲੇ ਹੀ ਆ, ਸਾਰਿਆਂ ਨੂੰ ਪਤਾ ਹੀ ਆ।
ਤੇ ਇਹ ਬੋਲੀ ਜਿਹੜੀ ਆ, ਇਹ ਅਸੀਂ ਸੋਚ ਸਮਝ ਕੇ ਬੋਲਦੇ ਆ, ਜਿਹੜੀ ਲੈਂਗੁਏਜ ਲੋਕੀ ਵਰਤਦੇ ਆ ਨਾ,
ਅਜੇ ਜਿਹੜੀ ਵਰਡਿੰਗ ਹੁੰਦੀ ਆ, ਲੈਂਗੁਏਜ ਹੁੰਦੀ ਆ, ਬੜੀ ਸੋਚ ਸਮਝ ਕੇ ਬੋਲੀ ਜਾਂਦੀ ਆ, ਬੜੀ ਸੌਫਟ ਰੱਖੀ ਜਾਂਦੀ ਆ।
ਹੂੰ
ਨਹੀਂ ਤੇ ਆਮ ਘਰਾਂ ਵਿੱਚ ਜੋ ਹੁੰਦਾ ਵਾ, ਇਸ ਤੋਂ ਵੀ ਜ਼ਿਆਦਾ ਅਤਿਆਚਾਰ ਹੁੰਦੇ ਆ, ਇਸ ਤੋਂ ਵੀ ਜ਼ਿਆਦਾ ਜਿਹੜਾ ਦੁਖੀ ਕੀਤਾ ਜਾਂਦਾ ਵਾ।
ਇਹ ਤੋਂ ਵੀ ਮਾੜਾ ਬੋਲਿਆ ਜਾਂਦਾ ਵਾ, ਤੇ ਪਰ ਅਸੀਂ ਫਿਰ ਵੀ ਸੋਚ ਸਮਝ ਕੇ ਬੋਲਦੇ ਆ, ਤੇ ਇੰਨੀ ਕੁ ਲੈਂਗੁਏਜ ਬੋਲਣੀ ਪੈਣੀ ਆ ਤਾਂ ਹੀ ਫਿਰ ਵੀਡੀਓ ਦੇ ਵਿੱਚ ਜਾਨ ਪਏਗੀ ਤੇ ਲੱਗੇਗਾ ਵੀ ਅਸੀਂ ਨੈਗੇਟਿਵ।
ਹਾਂ ਹਾਂ
ਜੇ ਫਿਰ ਮੈਂ ਉਹਨੂੰ ਜੀ ਜੀ ਕਰਕੇ ਬੋਲਾਂਗੀ ਜਾਂ ਮੈਂ ਉਹਨੂੰ ਕੁਛ ਨਾ ਕਵਾਂਗੀ ਤੇ ਫਿਰ ਉਹ ਤੇ ਰੋਲ ਕਰਨ ਦਾ ਕੋਈ ਫਾਇਦਾ ਹੀ ਨਹੀਂ ਹੋਣਾ।
ਨਹੀਂ, ਉਹ ਜਿਹੜੀਆਂ ਗੱਲਾਂ ਸਾਨੂੰ ਦੱਸਦੇ ਆ, ਜਿਵੇਂ ਉਹ ਦੱਸਦੇ ਆ ਵੀ ਆਹ ਚੀਜ਼ ਬੋਲੋ, ਆਹ ਡਾਇਲੌਗ ਬੋਲੋ, ਉਹ ਬੋਲਣਾ ਹੀ ਬੋਲਣਾ ਵਾ।
ਹੂੰ
ਤੇ ਵੀਡੀਓ ਵਿੱਚ ਜਾਨ ਵੀ, ਜਿੱਦਾਂ ਜੀਤਾ ਨੇ ਕਿਹਾ, ਜਾਨ ਵੀ ਤਾਂ ਹੀ ਪਊਗੀ ਜੇ ਆਪਾਂ ਉਹ ਚੀਜ਼ ਨੂੰ ਪੂਰਾ ਫੀਲ ਕਰਕੇ ਬੋਲਾਂਗੇ ਵੀ ਵਾਕਈ ਕਿਸੇ ਨੂੰ ਦੁਖੀ ਕਰਨਾ ਵਾ। ਕਿਉਂਕਿ ਜਦੋਂ ਰੋਲ ਹੀ ਐਵੇਂ ਦਾ ਵਾ ਵੀ ਦੁਖੀ ਕਰਨਾ ਸੰਦੀਪ ਨੂੰ ਜਿੰਨਾ ਹੋ ਸਕਿਆ, ਤੇ ਉਹਨੂੰ ਦੁਖੀ ਕਰ ਕਰਾਂਗੇ ਤੇ ਤਾਂ ਹੀ ਗੱਲ ਬਣਨੀ, ਤਾਂ ਹੀ ਸਟੋਰੀ ਅੱਗੇ ਚੱਲੂਗੀ।
ਇੱਕ ਉਤਰਾ ਇੱਕ ਉਤਰਾ ਮੂੰਹ ਭੋਲਾ ਜਿਹਾ ਉਹਦਾ ਤੇ ਉਦਾਂ ਦਾ ਬਣਾ ਲੈਂਦੀ ਆ, ਐਂ ਲੱਗਦਾ ਵੀ ਜਿੱਦਾਂ।
ਹਾਂ, ਪਹਿਲੇ ਦਿਨ ਵੀ ਜਦੋਂ ਉਹਦਾ ਇੱਕ ਨਾ ਫੇਸ ਹੁੰਦਾ ਵਾ ਤੁਹਾਡਾ, ਜਿੱਦਾਂ ਜੀਤਾਂ ਦਾ ਫੇਸ ਵਾ, ਚਲੋ ਵੀ ਤੇਜ਼ ਲੱਗਦੀ ਆ, ਚੁਸਤ ਚਲਾਕ ਲੱਗਦੀ ਆ ਹਨਾ, ਜੇ ਇਹਨੂੰ ਭੋਲਿਆਂ ਦਾ ਰੋਲ ਦੇਵਾਂਗੇ ਤੇ ਉਹ ਇਹਦੇ ਕੋਈ ਗੱਲ ਨਹੀਂ ਬਣਨੀ ਹੈਗੀ ਹਨਾ, ਮੂੰਹ ਠਾਹ ਨੂੰ ਕਰਕੇ।
ਹਾਂਜੀ, ਨਾਲੇ ਕੁਛ ਇਹ ਵੀ ਹੁੰਦਾ ਵਾ ਵੀ ਆਪਣੀ ਜ਼ਿੰਦਗੀ ਤੇ ਉਹਨੇ ਬਹੁਤ ਦੁੱਖ ਹੰਢਾਏ ਆ ਹਨਾ, ਤੇ ਉਹਦਾ ਫੇਸ ਵੀ ਇਵੇਂ ਦਾ ਵਾ, ਤੇ ਕੁਛ ਜਿਹਨੂੰ ਅੰਦਰੋਂ ਫੀਲ ਹੁੰਦਾ ਹੋਏ ਨਾ, ਉਹਦੇ ਕੋਲ ਵਧੀਆ ਐਕਟਿੰਗ ਹੋ ਜਾਂਦੀ ਆ, ਤੇ ਇਦਾਂ ਵੀ ਹੁੰਦਾ ਨਾ।
ਹਾਂ, ਇਹ ਵੀ ਗੱਲ ਹੈਗੀ ਆ। ਖਾਸ ਤੌਰ ਤੇ ਤੁਹਾਨੂੰ ਆਪਣਾ ਚੇਤਾ ਆ ਜਾਂਦਾ ਵਾ, ਜਿੱਦਾਂ ਵੀ ਮੈਨੂੰ ਜੇ ਕੋਈ ਕੋਈ ਕਹੇ ਵੀ ਤੂੰ ਰੋਣ ਵਾਲਾ ਸੀਨ ਕਰਨਾ ਵਾ ਹਨਾ, ਜਾਂ ਇਸ ਤਰ੍ਹਾਂ ਦਾ ਕੋਈ ਸੀਨ ਕਰਨਾ ਵਾ ਭੋਲੇਪਨ ਵਾਲਾ, ਤੇ ਮੈਂ ਆਪਣਾ ਪਾਸਟ ਯਾਦ ਕਰੂੰਗਾ ਵੀ ਮੇਰੇ ਨਾਲ ਆਹ ਕੁਛ ਹੋਇਆ ਵਾ, ਜਾਂ ਕਿਸੇ ਦਾ ਵੀ ਤਰ੍ਹਾਂ ਦਾ ਇਮੋਸ਼ਨਲ ਸੀਨ ਕਰਨਾ ਵਾ ਤੇ ਮੈਨੂੰ ਉਹ ਯਾਦ ਕਰਨਾ ਪਊਗਾ, ਫੇਰ ਹੀ ਮੇਰੇ ਅੰਦਰੋਂ ਫੀਲ ਆਊਗੀ। ਤੇ ਸੰਦੀਪ ਦੀ ਨਾਲ ਜੋ ਕੁਛ ਵੀ ਹੋਇਆ ਪਿੱਛੇ ਤੁਹਾਨੂੰ ਸਾਰੀ ਉਹਦੀ ਲਾਈਫ ਦਾ ਪਤਾ ਹੀ ਆ, ਤੇ ਉਹ ਉਹਦਾ ਫੇਸ ਹੀ ਇੱਕ ਇੱਕ ਹਿਸਾਬ ਦਾ, ਮੈਂ ਉਦੋਂ ਵੀ ਗੱਲ ਕੀਤੀ ਬਲੂਪਰ ਵਿੱਚ ਵੀ ਉਹਦਾ ਫੇਸ ਬੱਚਿਆਂ ਵਾਂਗੂ ਆ, ਬਿਲਕੁਲ ਭੋਲਾ ਜਿਹਾ, ਤੇ ਤੁਸੀਂ ਉਹਨੂੰ ਡਾਂਟੋਗੇ ਵੀ ਮੇਰੇ ਕੋਲ ਪਹਿਲੇ ਦਿਨ ਤੇ ਹੋਈ ਨਹੀਂ ਰਿਐਕਟਿੰਗ, ਉਹਨੂੰ ਵੀ ਡਾਂਟਣਾ ਵਾ ਜਾਂ ਕੁਛ ਏਦਾਂ ਬੋਲਣਾ, ਉਹਦੇ ਨਾਲ ਉੱਚੀ ਆਵਾਜ਼ 'ਚ ਗੱਲ ਕਰਨੀ ਆ। ਤੇ ਮੈਂ ਦੋ ਦਿਨ ਰੀਟੇਕ ਲੈ ਕੇ ਤੇ ਫਿਰ ਉਹਦੇ ਨਾਲ ਗੱਲ ਕੀਤੀ।
ਸ਼ੁਰੂ ਸ਼ੁਰੂ ਤੇ ਬੜਾ ਔਖਾ ਲੱਗਾ ਸਾਨੂੰ ਉਹਨੂੰ ਗਲਤ ਬੋਲਣਾ।
ਹੂੰ
ਜਦੋਂ ਅਸੀਂ ਉਹਦੇ ਨਾਲ ਸੀਨ ਕਰਦੇ ਹਾਂ, ਉਹਦੀਆਂ ਨਜ਼ਰਾਂ 'ਚ ਨਜ਼ਰਾਂ ਮਿਲਾ ਕੇ ਨਹੀਂ ਸੀਨ ਕਰਦੇ। ਜੇ ਉਹਨੂੰ ਗੁੱਸੇ ਵੀ ਹੋਣਾ, ਇਦਾਂ ਇੱਕ ਸਾਈਡ ਨੂੰ ਥੋੜਾ ਜਿਹਾ ਵੇਖ ਕੇ ਜਾਂ ਨੀਚੇ ਉੱਪਰ ਇਦਾਂ ਵੇਖ ਕੇ ਨਾ ਫੇਰ ਗੱਲਬਾਤ ਕਰਦੇ ਹਾਂ, ਕਿਉਂਕਿ ਉਹਦੇ ਮੂੰਹ ਵੱਲ ਵੇਖ ਕੇ ਹਾਸਾ ਜਿਹਾ ਆ ਜਾਂਦਾ ਸੀ।
ਹਾਂ, ਬਾਕੀ ਕਮੈਂਟ ਪੜ੍ਹ ਕੇ ਬੜੇ ਹਾਸੇ ਵਾਲੇ ਕਮੈਂਟ ਵੀ ਆਉਂਦੇ ਆ ਵੀ ਜਿੱਦਾਂ ਜੀਤਾਂ ਦੀ ਆਵਾਜ਼ ਕਹਿੰਦੇ ਵੀ ਬੜੀ ਉੱਚੀ ਆ ਹਨਾ, ਉੱਚੀ ਆਵਾਜ਼ ਬੋਲਦੀ। ਇੱਕ ਭੈਣ ਨੇ ਲਿਖਿਆ ਸੀ ਵੀ ਜਦੋਂ ਜੀਤਾ ਬੋਲਦੀ ਆ, ਮੈਂ ਜਦੋਂ ਜੀਤਾਂ ਦਾ ਸੀਨ ਆਉਂਦਾ ਵਾ, ਮੈਂ ਪਹਿਲਾਂ ਜਿਹੜਾ ਵਾ ਫੋਨ ਦੀ ਆਵਾਜ਼ ਘੱਟ ਕਰ ਲੈਂਦੀ ਆ ਵੀ ਪਤਾ ਨਹੀਂ ਜੀਤਾਂ ਦੇ ਗਲੇ ਵਿੱਚ ਕਿਹੜੇ ਬੂਫਰ ਲੱਗੇ ਆ ਵੀ ਇੰਨੀ ਉੱਚੀ ਬੋਲਦੀ ਆ।
ਆਵਾਜ਼ ਘੱਟ ਕਰ। ਬੂਫਰ ਨਹੀਂ ਲੱਗੇ। ਇੱਕ ਤੁਸੀਂ ਜਦੋਂ ਵੇਖਿਆ ਹੋਏਗਾ ਵਲੌਗ, ਜਦੋਂ ਮੇਰੀ ਸਿਸਟਰ ਆਈ ਸੀ ਲੁਧਿਆਣੇ ਵਾਲੀ, ਤੇ ਉਹਨੇ ਵੀ ਰੋਲ ਕੀਤਾ ਇੱਕ ਵਾਰੀ ਵੀਡੀਓ 'ਚ, ਤੇ ਉਂਝ ਵੀ ਜਦੋਂ ਵਲੌਗ ਵਿੱਚ ਆਉਂਦੀ ਹੈ ਨਾ, ਉਹਦੀ ਤੁਸੀਂ ਆਵਾਜ਼ ਚੈੱਕ ਕਰਿਓ, ਉਹਦੀ ਵੀ ਆਵਾਜ਼ ਤਿੱਖੀ ਆ ਤੇ ਬਰੀਕ ਆ। ਜਦੋਂ ਬੋਲਦੀ ਆ ਨਾ, ਬੜੀ ਸਪੀਡ ਨਾਲ ਬੋਲਦੀ ਆ।
ਹੂੰ
ਤੇ ਜਿੱਦਾਂ ਜਿਹੜੀ ਮੰਮ- ਮੇਰੀ ਮੰਮੀ ਦਾ ਵੀ ਤੁਸੀਂ ਵੇਖੋਗੇ, ਜਦੋਂ ਅਸੀਂ ਪੇਕੇ ਗਏ ਹਾਂ ਵਲੌਗ, ਉਹਦੇ ਵਿੱਚ ਮੰਮੀ ਦੀ ਆਵਾਜ਼ ਵੀ ਇਵੇਂ ਦੀ ਆ। ਸਾਡੀ ਸਾਰੀ ਫੈਮਿਲੀ ਦੀ ਆਵਾਜ਼ ਥੋੜੀ ਜਿਹੀ ਨਾ ਤਿੱਖੀ ਤਿੱਖੀ ਜਿਹੀ ਆਵਾਜ਼ ਆ।
ਕਈ ਵਾਰ ਨਾ ਕਈਆਂ ਦੀ ਟੋਨ ਹੀ ਐਵੇਂ ਦੀ ਹੁੰਦੀ ਆ ਵੀ ਉਹ ਉੱਚੀ ਬੋਲਦੇ ਆ, ਕਈ ਬਿਲਕੁਲ ਹੌਲੀ ਬੋਲਦੇ ਆ।
ਹਾਂਜੀ,
ਚਲੋ ਆਪਣੇ ਨਾ ਹਿਸਾਬ ਹੁੰਦਾ ਵਾ, ਪਰਿਵਾਰ ਦੇ ਹਿਸਾਬ ਨਾਲ ਗੱਲ ਹੁੰਦੀ ਆ, ਜਾਂ ਕੁਝ ਮਾਹੌਲ ਇਦਾਂ ਦਾ ਹੁੰਦਾ ਵਾ ਘਰਾਂ ਵਿੱਚ ਜਿਹਦੇ ਕਰਕੇ ਆਪਾਂ ਉੱਚੀ ਬੋਲਦੇ ਆ।
ਸਾਨੂੰ ਜਦੋਂ ਮੈਂ ਕਿਹਾ ਜਦੋਂ ਅਸੀਂ ਦੋਵੇਂ ਭੈਣਾਂ ਇਕੱਠੀਆਂ ਹੋ ਜਾਈਏ ਨਾ, ਸਾਨੂੰ ਜਦੋਂ ਅਸੀਂ ਬੋਲਦੇ ਆ ਨਾ ਤੇ ਵੇਖਣ ਵਾਲਾ ਲੱਗ ਜਾਂਦਾ ਕਿਚਰ ਕਿਚਰ ਕਰੀ ਜਾਂਦੀਆਂ ਇਹਨਾਂ ਦੀ, ਸਮਝ ਨਹੀਂ ਲੱਗਦੀ।
ਕਿਚਰ ਮਿਚਰ। ਹਾਂ,
ਜਦੋਂ ਅਸੀਂ ਇਕੱਠੇ ਹੁੰਦੇ ਏਦਾਂ ਛੇਤੀ ਛੇਤੀ ਬੋਲਿਆ ਜਾਂਦਾ ਵਾ।
ਬਾਕੀ ਵਧੀਆ ਜਾ ਰਹੀਆਂ ਵੀਡੀਓ, ਰੋਲ ਵੀ ਪਸੰਦ ਕੀਤਾ ਜਾ ਰਿਹਾ ਵਾ। ਸੀਰੀਜ਼ ਲੰਬੀ ਜਾਊਗੀ ਇਹ ਵੀ, ਤੇ ਜਿਹੜੀ ਨਵੀਂ ਆਈ ਹੈ ਸੀਰੀਜ਼ ਨੂੰ ਸੱਸ ਨੂੰਹ ਦੇ ਪਵਾੜੇ, ਉਹਦੇ ਵਿੱਚ ਵੀ ਵਧੀਆ ਵਾ।
ਹਾਂ, ਉਹਦੇ ਵਿੱਚ ਉਹਦੇ ਵਿੱਚ ਸਾਨੂੰ ਨੈਗੇਟਿਵ ਰੋਲ ਨਹੀਂ ਮਿਲਿਆ ਸੰਦੀਪ ਦੀਦੀ ਨੂੰ, ਕਵਲ ਭਾਜੀ ਨੂੰ ਨੈਗੇਟਿਵ ਰੋਲ ਤੁਸੀਂ ਵੇਖਣ ਹੀ ਡਏ ਹੋ, ਅੱਗੇ ਗਾਂਹ ਗਾਂਹ ਵੇਖਣਾ ਵਾ।
ਹਾਂ, ਤੇ ਉਹ ਵੀ ਵਧੀਆ। ਚਲੋ ਪਹਿਲਾ ਐਪੀਸੋਡ ਆਇਆ ਅਜੇ ਤੇ ਤੇ ਉਹ ਵੀ ਵਧੀਆ ਵਾ।
ਹਾਂਜੀ।
ਬਾਕੀ ਅਹ, ਜਿਹੜੀ ਮੇਨ ਗੱਲ ਇਹੀ ਕਰਨੀ ਆ ਵੀ ਤੁਸੀਂ ਦੱਸਿਓ ਜਰੂਰ ਸਾਨੂੰ ਵੀ, ਆਹ ਵੀਡੀਓ ਥੱਲੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਰੋਲ ਕਿਵੇਂ ਦਾ ਲੱਗ ਰਿਹਾ, ਤੇ ਜੇ ਸਾਨੂੰ ਨੈਗੇਟਿਵ ਰੋਲ ਮਿਲੇ ਆ ਤੇ ਆਪਾਂ ਇਹਨੂੰ ਹੋਰ ਇੰਪਰੂਵਮੈਂਟ 'ਚ ਲੈ ਕੇ ਆਉਣੀ ਹੋਏ, ਇਸ ਤੋਂ ਵੀ ਵਧੀਆ ਕਰਨਾ ਹੈ, ਤਾਂ ਉਹ ਕਿਹੜਾ ਤਰੀਕਾ ਹੋਰ ਹੋ ਸਕਦਾ ਵਾ ਜਿਹਦੇ ਨਾਲ ਆਪਾਂ ਇਹਦੇ ਰੋਲ ਵਿੱਚ, ਆਪਣੇ ਸੀਨਾਂ ਵਿੱਚ ਹੋਰ ਜਾਨ ਪਾ ਸਕੀਏ। ਤੇ ਬਾਕੀ ਜੋ ਕੁਝ ਵੀਡੀਓ 'ਚ ਦਿਖਾਇਆ ਜਾਂਦਾ ਵਾ, ਇਹ ਕੁਝ ਹੁੰਦਾ ਵਾ ਅਸਲੀਅਤ ਵਿੱਚ। ਜਿਨ੍ਹਾਂ ਨੂੰ ਇਦਾਂ ਲੱਗਦਾ ਵਾ ਵੀ ਉੱਚੀ ਬੋਲ ਰਹੇ ਆ ਜਾਂ ਉਹਨੂੰ ਗਲਤ ਬੋਲ ਰਹੇ ਆ, ਅੱਜ ਕੱਲ੍ਹ ਇਦਾਂ ਨਹੀਂ ਹੁੰਦਾ ਹੈਗਾ। ਤੁਸੀਂ ਜਿਨ੍ਹਾਂ ਦੇ ਨਹੀਂ ਹੁੰਦਾ, ਬਹੁਤ ਵਧੀਆ ਗੱਲ ਆ, ਜਿਨ੍ਹਾਂ ਦੇ ਆਂਢ ਗੁਆਂਢ 'ਚ ਨਹੀਂ ਹੋਇਆ, ਜਿਨ੍ਹਾਂ ਦੇ ਘਰਾਂ 'ਚ ਨਹੀਂ ਹੁੰਦਾ, ਜਿਨ੍ਹਾਂ ਦੇ ਪਿੰਡਾਂ 'ਚ ਨਹੀਂ ਐਵੇਂ ਦਾ ਹੁੰਦਾ, ਪਰ ਅੱਜ ਵੀ ਉਹ ਜਿਹੜੀਆਂ ਵਾ ਗੱਲਾਂ ਹੈਗੀਆਂ ਵੀ ਚੱਲ ਰਹੀਆਂ ਵਾ। ਨੂੰਹ ਨੂੰ ਇਦਾਂ ਬੋਲਣਾ, ਭੈਣਾਂ ਨੂੰ ਇਦਾਂ ਬੋਲਣਾ, ਜੇ ਭੈਣ ਵਿਆਹ ਕੇ ਆਈ ਹੈ ਭਰਜਾਈਆਂ ਵੱਲੋਂ ਬੋਲਣਾ, ਹਨਾ, ਸੱਸ ਸਹੁਰੇ ਵੱਲੋਂ ਬੋਲਣਾ, ਉਹ ਸਾਰਾ ਕੁਝ ਚੱਲਦਾ ਵਾ। ਤੁਸੀਂ ਵੀਡੀਓ ਦੇ ਥੱਲੇ ਕਮੈਂਟ ਪੜੋਗੇ ਨਾ, ਤੇ ਕਈਆਂ ਨੇ ਲਿਖਿਆ ਹੁੰਦਾ ਵੀ ਇਹ ਤੇ ਸਾਡੀ ਸਟੋਰੀ ਹੈ, ਕਿ ਭੈਣ ਨੇ ਕਿਹਾ ਹੋਊਗਾ ਵੀ ਸੇਮ ਮੇਰੀ ਸਟੋਰੀ ਆ। ਜਿੱਦਾਂ ਹੁਣ ਕਵਲ ਦੇ ਨਾਲ ਲੇਖ ਵੀਡੀਓ ਵਿੱਚ ਹੋ ਰਿਹਾ ਵਾ ਵੀ ਉਹ ਉਹਦੀ ਜਿਹੜੀ ਵਾਈਫ ਆ ਉਹਨੂੰ ਚੀਟ ਕਰ ਰਹੀ ਆ, ਤੇ ਕਈਆਂ ਵੀਰਾਂ ਨੇ ਲਿਖਿਆ ਹੁੰਦਾ ਵੀ ਸਾਡੀ ਸਟੋਰੀ ਆ। ਤੁਸੀਂ ਆਮ ਹੀ ਆ ਕੈਨੇਡਾ ਵਾਲੀ ਕੁੜੀ ਦਾ ਇਨਸੀਡੈਂਟ ਹੋਇਆ ਜਿਹਨੇ ਆਪਣਾ ਹਸਬੰਡ ਉਹਦਾ ਮਰਡਰ ਕੀਤਾ ਵਾ। ਉਸ ਤੋਂ ਇਹ ਚੀਜ਼ਾਂ ਜ਼ਮਾਨੇ ਵਿੱਚ ਨਾਲ ਨਾਲ ਚੱਲ ਰਹੀਆਂ ਵਾ, ਤੇ ਉਹਨੂੰ ਲੈ ਕੇ ਹੀ ਜਿਹੜੀ ਆ ਵੀਡੀਓ ਬਣਾਈ ਜਾਂਦੀ ਆ ਜੋ ਕਿ ਸਮਾਜ ਵਿੱਚ ਹੋ ਰਿਹਾ ਵਾ, ਤੇ ਸਿਰਫ ਲਾਸਟ ਤੇ ਇੱਕ ਮੈਸੇਜ ਛੱਡਿਆ ਜਾਂਦਾ ਵਾ ਵੀ ਚਲੋ ਇਹ ਸਾਰੇ ਕੰਮਾਂ ਤੋਂ ਬਚਿਆ ਜਾ ਸਕੇ। ਤੇ ਮੈਂ ਤਾਂ ਅਖੀਰ 'ਚ ਇਹ ਕਹੂੰਗਾ ਵੀ ਦੱਸਿਓ ਤੁਸੀਂ ਵੀ ਕਿਵੇਂ ਦੇ ਰੋਲ ਤੁਹਾਨੂੰ ਲੱਗ ਰਹੇ ਆ, ਹੋਰ ਇਹਨੂੰ ਇੰਪਰੂਵ ਕਰਨਾ ਵਾ ਤੇ ਉਹ ਕਿਵੇਂ ਕੀਤਾ ਜਾ ਸਕਦਾ ਵਾ। ਬਾਕੀ ਸਾਨੂੰ ਕਮੈਂਟ ਪੜ੍ਹ ਕੇ ਕਿਸੇ ਦਾ ਕੋਈ ਗੁੱਸਾ ਨਹੀਂ ਲੱਗਦਾ, ਕੋਈ ਪਰਸਨਲੀ ਵੀ ਜਾਂਦਾ ਵਾ ਤਾਂ ਆਪਾਂ ਇਹੋ ਕਹਿੰਦੇ ਆ ਵੀ ਕੋਈ ਗੱਲ ਨਹੀਂ, ਜਿਵੇਂ ਜਿਵੇਂ ਦਾ ਕੋਈ ਸੋਚਦਾ ਵਾ, ਜਿਵੇਂ ਦੀ ਕਿਸੇ ਦੀ ਮੱਤ ਹੈਗੀ, ਚਲੋ ਆਪੋ ਆਪਣੀ ਹਰੇਕ ਦੀ ਮੱਤ ਵਾ, ਉਹਨੇ ਉਵੇਂ ਦੀ ਗੱਲ ਕਰਨੀ ਹੁੰਦੀ ਆ। ਸਾਨੂੰ ਜਿਹੜੇ ਰੋਲ ਮਿਲੇ ਆ ਉਹ ਆਪਾਂ ਬਖੂਬੀ ਪਲੇ ਕਰ ਰਹੇ ਆ ਆਪਣੇ ਵੱਲੋਂ।
ਕੁਛ ਹੁੰਦੇ ਆ ਭੈਣ ਭਰਾ, ਕੁਛ ਮੇਰੀ ਗੱਲ ਸੁਣੋ, ਮੈਂ ਕੁਛ ਹੁੰਦੇ ਆ ਵੀ ਕਈਆਂ ਨੇ ਮਤਲਬ ਕਿ ਕ- ਜ਼ਰੂਰੀ ਨਹੀਂ ਵੀ ਸਾਰੇ ਸਾਨੂੰ ਪਿਆਰ ਹੀ ਕਰਦੇ ਆ, ਕੁਛ ਨਫ਼ਰਤ ਵਾਲੇ ਵੀ ਹਨਾ ਵਿੱਚ ਹੁੰਦੇ ਇਦਾਂ, ਤੇ ਕਈਆਂ ਨੇ ਆਪਣਾ ਉਬਾਲ ਵੀ ਕੱਢਣਾ ਹੁੰਦਾ ਵਾ, ਕਮੈਂਟਾਂ ਥਰੂ ਕੱਢ ਲੈਂਦੇ ਤਾਂ ਵੀ ਕੋਈ ਗੱਲ ਨਹੀਂ।
ਹਾਂ, ਬਾਕੀ ਅਹ, ਸ਼ਨੀਵਾਰ ਆਪਾਂ ਦੋਨੋਂ ਲਾਈਵ ਹੋਏ ਸੀ, ਮੈਂ ਤੇ ਜੀਤਾ ਹਨਾ। ਉਹਦੇ ਵਿੱਚ ਮੈਂ ਇੱਕ ਗੱਲ ਬੋਲੀ ਵੀ ਆਪਾਂ ਜਿੰਨੇ ਮਰਜ਼ੀ ਚੰਗੇ ਬਣ ਜਾਈਏ ਹਨਾ ਦੁਨੀਆ ਸਾਹਮਣੇ, ਜਾਂ ਉਦਾਂ ਵੀ ਚੰਗੇ ਹੋਈਏ ਆਪਣੇ ਮਨੋਂ ਵੀ, ਪਰ ਇੱਕ ਗੱਲ ਪੱਕੀ ਹੁੰਦੀ ਆ ਵੀ ਆਪਾਂ ਕਿਸੇ ਨਾ ਕਿਸੇ ਦੀ ਜ਼ਿੰਦਗੀ ਵਿੱਚ ਨਾ ਵਿਲਨ ਜ਼ਰੂਰ ਹੁੰਨੇ ਆ। ਕਿਸੇ ਨਾ ਕਿਸੇ, ਭਾਵੇਂ ਇੱਕ ਬੰਦੇ ਦੇ ਲਈ ਆਪਣਾ ਆਪਾਂ ਮਾੜੇ ਹੋਵਾਂਗੇ ਨਾ ਆਪਣੀ ਜ਼ਿੰਦਗੀ ਵਿੱਚ, ਤਾਂ ਉਹ ਹੋਵਾਂਗੇ ਹੀ ਹੋਵਾਂਗੇ, ਭਾਵੇਂ ਤੁਸੀਂ ਕਿੰਨੇ ਵੀ ਚੰਗੇ ਕੰਮ ਕਰ ਲਓ, ਕਿੰਨੇ ਵੀ ਚੰਗੇ ਕਰਮ ਕਰ ਲਓ, ਕਿੰਨਾ ਵੀ ਕਿਸੇ ਦਾ ਸਾਥ ਦੇ ਲਓ। ਤੇ ਇਦਾਂ ਨਹੀਂ ਹੈਗਾ ਵੀ ਆਪਾਂ ਜੇ ਵੀਡੀਓ ਵਿੱਚ ਸ਼ੁਰੂ ਵਿੱਚ ਆਉਂਦੇ ਰਹੇ ਤੇ ਚੰਗੇ ਰੋਲ ਕਰਦੇ ਨੇ ਤੇ ਆਪਾਂ ਚੰਗੇ ਹੀ ਹੋਵਾਂਗੇ। ਹੋ ਸਕਦਾ ਆਪਾਂ ਮਾੜੇ ਹੋਵਾਂਗੇ, ਇਹ ਵੀ ਹੋ ਸਕਦਾ, ਤੇ ਜੇ ਆਪਾਂ ਮਾੜੇ ਰੋਲ ਕਰਦੇ ਹਾਂ ਤਾਂ ਹੋ ਸਕਦਾ ਆਪਾਂ ਚੰਗੇ ਹੋਵਾਂਗੇ। ਇਹ ਚਲੋ ਦੇਖਣ ਦਾ ਆਪੋ ਆਪਣਾ ਨਜ਼ਰੀਆ ਵਾ। ਬਾਕੀ ਆਪਣੇ ਵੱਲੋਂ ਇਹੋ ਕੋਸ਼ਿਸ਼ ਕਰੀਦੀ ਵੀ ਕਦੀ ਕਿਸੇ ਦਾ ਬੁਰਾ ਨਾ ਕੀਤਾ ਜਾਏ। ਸਾਡੇ ਵੱਲੋਂ ਖਾਸ ਤੌਰ ਤੇ ਜੋ ਕੁਝ ਮਿਲਿਆ ਵਾ ਉਹਦੇ ਵਿੱਚ ਸੰਤੁਸ਼ਟ ਰਹੀਏ, ਪਰਿਵਾਰ ਦੀ ਸੁੱਖ ਸ਼ਾਂਤੀ ਹੋਵੇ, ਬਸ ਤੰਦਰੁਸਤੀ ਬਸ ਬਖਸ਼ੇ ਮਾਲਕ। ਇਸ ਤੋਂ ਵੱਧ ਮੈਨੂੰ ਨਹੀਂ ਲੱਗਦਾ ਵੀ ਹੋਰ ਕੁਝ ਮੰਗਣ ਦੀ ਲੋੜ ਹੁੰਦੀ ਆ। ਬਾਕੀ ਵੀਡੀਓ ਨੂੰ ਤੁਸੀਂ ਦੇਖਦੇ ਜੇ, ਵੀਡੀਓ ਦੇਖ ਕੇ ਕਮੈਂਟ ਕਰਦੇ ਜੋ, ਤਾਂ ਸਾਨੂੰ ਇਹ ਪਤਾ ਲੱਗਦਾ ਵਾ ਵੀ ਵਾਕਿਆ ਤੁਸੀਂ ਰੋਲ ਦੇ ਹਿਸਾਬ ਨਾਲ ਕਮੈਂਟ ਕਰ ਰਹੇ ਜੇ ਤੇ ਤੁਹਾਨੂੰ ਰੋਲ ਜਿਹੜੀ ਐਕਟਿੰਗ ਆ ਉਹ ਬਿਲਕੁਲ ਅਸਲੀ ਲੱਗ ਰਹੀ ਆ, ਤਾਂ ਹੀ ਉਹ ਕਮੈਂਟ ਜਿਹੜੇ ਤੁਹਾਡੇ ਅੰਦਰੋਂ ਨਿਕਲ ਰਹੇ ਆ।
ਬਾਕੀ ਉਹਨਾਂ ਵੀ ਭੈਣ ਭਰਾਵਾਂ ਦਾ ਬਹੁਤ ਧੰਨਵਾਦ ਹੈ ਜਿਹੜੇ ਸਾਡੇ ਕਰਕੇ ਜਿਹੜੇ ਕਮੈਂਟ ਨੈਗੇਟਿਵ ਆਉਂਦੇ ਨਾ, ਉਹਨਾਂ ਦੇ ਨਾਲ ਥੋੜਾ ਅੱਗੇ ਰਿਪਲਾਈ ਦਿੰਦੇ ਨੇ, ਉਹਨਾਂ ਨੂੰ ਜਵਾਬ ਦਿੰਦੇ ਨੇ ਵੀ ਬਹੁਤ ਪਿਆਰ ਕਰਦੇ ਨੇ ਉਹ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ ਤੇ ਸਾਰਿਆਂ ਦਾ ਹੀ ਧੰਨਵਾਦ ਹੈ।
ਹਾਂ ਹਾਂ, ਪਰ ਇਹ ਗੱਲ ਨਹੀਂ ਹੈਗੀ ਵੀ ਜਿਹੜਾ ਵੀ ਨੈਗੇਟਿਵ ਕਮੈਂਟ ਕਰ ਰਿਹਾ ਵਾ ਉਹ ਸਾਡੇ ਉੱਤੇ ਗੁੱਸੇ ਹੋ ਰਿਹਾ ਵਾ, ਇਦਾਂ ਨਹੀਂ ਆ।
ਹਾਂਜੀ, ਹਾਂ, ਉਹ ਕਰੈਕਟਰ ਨੂੰ ਕਰਦੇ ਨੇ।
ਉਹ ਕਰੈਕਟਰ ਨੂੰ ਕਰ ਰਹੇ ਆ ਤੇ ਕੋਈ ਗੱਲ ਨਹੀਂ, ਕਿਸੇ ਨਾਲ ਬਹਿਸਿਆ ਨਾ ਕਰੋ।
ਹਾਂ
ਚਲੋ ਜਿੱਦਾਂ ਉਹਨਾਂ ਨੂੰ ਲੱਗਦਾ ਵਾ ਵੀ ਗਲਤ ਕਰ ਰਹੇ ਆ ਤੇ ਉਹਨਾਂ ਨੇ ਗਲਤ ਲਿਖ ਦੱਸਣਾ ਵਾ। ਤੁਸੀਂ ਚਲੋ ਸਾਡੇ ਨਾਲ ਕਈ ਭੈਣ ਭਰਾ ਪਰਸਨਲੀ ਜੁੜੇ ਹੁੰਦੇ ਆ ਜਾਂ ਜਿਹੜੇ ਸਾਡੇ ਵਲੌਗ ਦੇਖਦੇ ਆ ਵੀ ਇਹ ਐਵੇਂ ਦੇ ਇਹਨਾਂ ਦੀ ਫੈਮਿਲੀ ਐਵੇਂ ਰਹਿੰਦੇ ਸਹਿੰਦੇ ਆ, ਐਵੇਂ ਜਾਂਦੇ ਆਉਂਦੇ ਆ ਕਿਤੇ ਨਾ ਕਿਤੇ, ਉਹ ਫਿਰ ਉਸ ਹਿਸਾਬ ਨਾਲ ਕਰਦੇ।
ਹਾਂ, ਉਹਨਾਂ ਨੂੰ ਫਿਰ ਨਹੀਂ ਲੱਗਦਾ।
ਕਈਆਂ ਨੇ ਸਾਡਾ ਸਾਡਾ ਵਲੌਗ ਨਹੀਂ ਦੇਖਿਆ ਹੁੰਦਾ ਜਿਹੜਾ ਅਸੀਂ ਆਪਣੇ ਵੱਲੋਂ ਬਣਾਉਂਦੇ ਆ, ਉਹ ਸਿਰਫ ਵੀਡੀਓ ਤੱਕ ਹੀ ਸੀਮਿਤ ਹੁੰਦੇ ਆ ਵੀ ਵੀਡੀਓ ਦੇਖਣੀ ਆ ਤੇ ਉਹਦੇ ਵਿੱਚ ਉਹ ਕਰ ਕਰ ਲੈਂਦੇ ਵੀ ਵੀਡੀਓ 'ਚ ਇਦਾਂ ਦੇ, ਸ਼ਾਇਦ ਅਸਲੀ ਜ਼ਿੰਦਗੀ ਵਿੱਚ ਵੀ ਇਦਾਂ ਦੇ ਹੋਵਾਂਗੇ। ਪਰ ਉਹ ਚਲੋ ਆਪੋ ਆਪਣੀ ਸੋਚ ਵਾ, ਇਹਦੇ ਬਾਰੇ ਕੁਝ ਨਹੀਂ ਕਹਿਣਾ, ਹਰੇਕ ਦੀ ਆਪੋ ਆਪਣੀ ਮੱਤ ਵਾ। ਬਾਕੀ ਤੁਸੀਂ ਸਾਨੂੰ ਜ਼ਰੂਰ ਦੱਸਿਓ, ਜਿੰਨੇ ਵੀ ਭੈਣ ਭਰਾ ਸਾਨੂੰ ਜਾਣਦੇ ਆ, ਦੇਖਦੇ ਆ ਵੀਡੀਓ, ਵੀ ਸਾਡਾ ਰੋਲ ਤੁਹਾਨੂੰ ਨੈਗੇਟਿਵ ਕਿਵੇਂ ਦਾ ਲੱਗ ਰਿਹਾ ਵਾ, ਕਿਉਂਕਿ ਜੇ ਤੁਹਾਨੂੰ ਸਹੀ ਲੱਗ ਰਿਹਾ, ਵਧੀਆ ਲੱਗ ਰਿਹਾ ਤਾਂ ਸਾਨੂੰ ਜ਼ਰੂਰ ਦੱਸਿਓ। ਅਸੀਂ ਅੱਗੇ ਤੋਂ ਵੀ ਨੈਗੇਟਿਵ ਰੋਲ ਕਰਾਂਗੇ ਤੇ ਉਹਦੇ ਵਿੱਚ ਹੋਰ ਵੀ ਇੰਪਰੂਵਮੈਂਟ ਲੈ ਕੇ ਆਵਾਂਗੇ।
ਅਸੀਂ ਹੋਰ ਨੈਗੇਟਿਵ ਹੋਵਾਂਗੇ ਸੰਦੀਪ ਨਾਲ।
ਹਾਂ, ਕਿਉਂਕਿ ਨੈਗੇਟਿਵ ਰੋਲ ਦਾ ਇੱਕ ਫਾਇਦਾ ਵਾ ਵੀ ਤੁਹਾਨੂੰ ਉਹ ਹੋ ਛੇਤੀ ਜਾਂਦਾ ਵਾ ਜਲਦੀ, ਕਿਉਂਕਿ ਗੁੱਸਾ ਮਨ ਵਿੱਚ ਹੁੰਦਾ ਵਾ ਤੇ ਛੇਤੀ ਛੇਤੀ ਆਪਣੀ ਡਾਇਲੋਗ ਬੋਲ ਕੇ ਆਪਾਂ ਨਿਕਲ ਜਾਂਦੇ ਹਾਂ, ਉਹ ਸੀਨ ਕੰਪਲੀਟ ਕਰ ਲੈਂਦੇ ਆ।
ਤੇ ਇੱਕ ਗੱਲ ਆ ਵੀ ਜੇ ਨੈਗੇਟਿਵ ਰੋਲ ਕਰਾਂਗੀ ਤੇ ਉਹਦੇ ਵਿੱਚ ਆਵਾਜ਼ ਜਿਹੜੀ ਹੈ ਨਾ ਉਹ ਬਦੋ ਬਦੀ ਤੇਜ਼ ਬੋਲਿਆ ਜਾਣਾ, ਕਿਉਂਕਿ ਜਦੋਂ ਮੈਂ ਇੱਕ ਤੇ ਮਾਈਕ ਲੱਗਾ ਹੁੰਦਾ ਵਾ, ਮਾਈਕ ਤੋਂ ਬਗੈਰ ਫਿਰ ਉਹ ਆਵਾਜ਼ ਕਲੀਅਰ ਨਹੀਂ ਆਉਂਦੀ।
ਉਹਦੇ ਬੂਫਰ ਆਵਾਜ਼ ਦੇ ਉਹ ਉੱਚੀ ਹੋਣੇ ਹੋਣੇ ਆ। ਹਾਂ
ਜੇ ਮਾਈਕ ਲਾਵਾਂਗੀ ਤਾਂ ਵੀ ਆਵਾਜ਼ ਤੇਜ਼, ਤੇ ਜੇ ਮੈਂ ਗੁੱਸੇ 'ਚ ਉਹਨੂੰ ਚੀਕਾਂਗੀ ਤੇ ਪੋਲਾ ਪੋਲਾ ਤੇ ਬੋਲ ਕੇ ਹਨਾ ਚੀਕਿਆ ਨਹੀਂ ਜਾਣਾ ਉਹਨੂੰ।
ਬਿਲਕੁਲ ਬਿਲਕੁਲ। ਹਾਂ,
ਜੇ ਗਾਲ ਕੱਢਣੀ ਜਾਂ ਗੁੱਸੇ ਹੋਣਾ ਵਾ ਤੇ ਉਹਨੂੰ ਗੁੱਸੇ 'ਚ ਬੋਲ ਕੇ ਤੇ ਫੇਰ ਹੀ ਚੀਕਾਂਗੀ। ਇਸ ਕਰਕੇ ਮੇਰੀ ਮੇਰੀ ਆਵਾਜ਼ ਜਿਹੜੀ ਉੱਚੀ ਲੱਗਣੀ।
ਕਿਉਂਕਿ ਲੜਾਈ ਜਿਹੜੀ ਹੈ, ਝਗੜੇ ਜਿਹੜੇ ਆ, ਹਮੇਸ਼ਾ ਉੱਚੀ ਆਵਾਜ਼ 'ਚ ਹੀ ਹੋਣੇ ਆ।
ਹਾਂਜੀ ਵੀ।
ਬਾਕੀ ਮੈਂ ਲਾਸਟ ਤੇ ਗੱਲ ਕਰਦਾ ਵੀ ਇਹ ਵੀਡੀਓ ਕਿਸੇ ਦੇ ਗੁੱਸੇ ਵਾਸਤੇ ਨਹੀਂ ਆ, ਕਿਸੇ ਦੇ ਕਮੈਂਟ ਮਾੜੇ ਆਉਣ ਕਰਕੇ ਨਹੀਂ, ਕੁਛ ਇਵੇਂ ਦਾ ਨਹੀਂ ਹੈਗਾ। ਤੁਸੀਂ ਜਿੱਦਾਂ ਦਾ ਕਮੈਂਟ ਕਰ ਸਕਦੇ ਜੇ ਆਪਣਾ ਕਰੋ ਵੀਡੀਓ ਦੇ ਥੱਲੇ ਜਾ ਕੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਸਿਰਫ ਸਾਨੂੰ ਇਹ ਆ ਵੀ ਸਾਨੂੰ ਦੱਸਿਓ ਵੀ ਤੁਹਾਨੂੰ ਸਾਡੇ ਨੈਗੇਟਿਵ ਰੋਲ ਕਿਵੇਂ ਦੇ ਲੱਗ ਰਹੇ ਆ, ਵੀ ਸਾਡੀ ਐਕਟਿੰਗ ਠੀਕ ਹੋ ਰਹੀ ਆ ਜਾਂ ਮਾੜੀ ਹੋ ਰਹੀ, ਜਾਂ ਇੱਥੇ ਤੁਹਾਡੀ ਕਮੀ ਆ ਚੀਜ਼ ਵਿੱਚ, ਹਨਾ, ਆਹ ਇਹ ਡਾਇਲੋਗ ਨੂੰ ਇਸ ਤਰ੍ਹਾਂ ਬੋਲਿਆ ਜਾ ਸਕਦਾ ਸੀਗਾ, ਉਹ ਜ਼ਰੂਰ ਦੱਸਿਓ। ਬਾਕੀ ਵੀਡੀਓ ਖੁੱਲੇ ਦਿਲ ਨਾਲ ਵੇਖੋ, ਖੁੱਲੇ ਦਿਲ ਨਾਲ ਕਮੈਂਟ ਕਰੋ, ਉਹਦੇ ਵਿੱਚ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਤੇ ਕਮੈਂਟ ਕਰਿਆ ਜ਼ਰੂਰ ਕਰੋ ਵੀਡੀਓ ਵਿੱਚ, ਤੁਹਾਨੂੰ ਚੰਗੀ ਲੱਗੇ ਮਾੜੀ ਲੱਗੇ ਜ਼ਰੂਰ ਕਮੈਂਟ ਕਰਕੇ, ਵੀਡੀਓ ਨੂੰ ਦੇਖ ਕੇ ਕਮੈਂਟ ਕਰਕੇ ਦੱਸਿਆ ਜ਼ਰੂਰ ਕਰਿਓ ਕਿ ਵੀਡੀਓ ਸਾਨੂੰ ਐਵੇਂ ਦੀ ਲੱਗੀ ਆ, ਅੱਜ ਵੀਡੀਓ ਚੰਗੀ ਆ, ਅੱਜ ਫਲਾਣੇ ਦਾ ਰੋਲ ਐਵੇਂ ਦਾ ਸੀਗਾ, ਇਹਦਾ ਰੋਲ ਐਵੇਂ ਦਾ ਸੀਗਾ। ਤੇ ਬਸ ਇੰਨੀ ਕੁ ਬੇਨਤੀ ਕਰਨੀ ਸੀ ਵੀ ਚਲੋ ਆਪਾਂ ਆਪਣੇ ਭੈਣ ਭਰਾਵਾਂ ਨੂੰ ਜਦੋਂ ਆਪਾਂ ਪੁੱਛ ਲਈਏ ਵੀ ਸਾਡੇ ਰੋਲ ਉਹਨਾਂ ਨੂੰ ਕਿਵੇਂ ਦੇ ਲੱਗ ਰਹੇ ਆ। ਬਸ ਚਲੋ ਚੰਗਾ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ, ਬਸ ਜੀ, ਸਤਿ ਸ਼੍ਰੀ ਅਕਾਲ ਜੀ।